ਅਜੋਕੇ ਸਮੇਂ ਵਿੱਚ ਜੋ ਸਾਡੇ ਸਮਾਜ ਵਿੱਚ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਔਰਤਾਂ ਦੇ ਨਾਲ ਰੋਜ਼ਾਨਾ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲੀਆਂ ਜ਼ਬਰਜਨਾਹ ਦੀਆਂ ਘਟਨਾਵਾਂ ਵਾਪਰੀਆਂ ਹਨ ਉਸ ਨੂੰ ਦੇਖ ਕੇ ਹਰ ਇਨਸਾਨ ਦੀ ਰੂਹ ਕੰਬ ਜਾਂਦੀ ਹੈ ਇੱਕ ਮਰੀ ਹੋਈ ਧੀ ਆਪਣੇ ਬੇਵਸ ਅਤੇ ਲਾਚਾਰ ਮਾਤਾ-ਪਿਤਾ ਨੂੰ ਦੇਖ ਕੇ ਉਸ ਦੀ ਰੂਹ ਆਪਣੀ ਮਾਂ ਨੂੰ ਪੁਕਾਰਦੀ ਹੋਈ ਕਹਿੰਦੀ ਹੈ ਮਾਂ ਤੇਰਾ ਕੋਈ ਕਸੂਰ ਨਹੀਂ ਤੂੰ ਸੋਨਾ ਜਗ ਦਿਖਾ ਦਿੱਤਾ ਮੈਂ ਹੀ ਤਾਂ ਜਿੱਦ ਕਰ ਬੈਠੀ ਤੈਨੂੰ ਸੁਪਨੇ ਵੱਡੇ ਦਿਖਾ ਦਿੱਤੇ ਤੂੰ ਪਹਿਲਾਂ ਹੀ ਜਗ ਤੋਂ ਡਰਦੀ ਸੀ ਮੇਰੇ ਬਾਹਰ ਜਾਣ ਤੇ ਸਹਿਮੀ ਸਹਿਮੀ ਰਹਿੰਦੀ ਸੀ ਪੜਾ ਲਿਖਾ ਵੀ ਸੋਨਾ ਦਿੱਤਾ ਜਿਸ ਗੱਲ ਤੋਂ ਡਰਦੀ ਰਹਿੰਦੀ ਸੀ ਗੱਲ ਤੇ ਉਹੀ ਹੋ ਗਈ ਮਾਂ ਦਿਲ ਦੇ ਵਿੱਚ ਅਰਮਾਨ ਬੜੇ ਸੀ ਤੇਰੇ ਸੁਪਨੇ ਪੂਰੇ ਕਰਨੇ ਸੀ ਤੇਰੀ ਲੋਰੀ ਸੁਣ ਕੇ ਸੋਣਾ ਸੀ ਮੈਂ ਵਾਦੇ ਵੱਡੇ ਕਰ ਬੈਠੀ ਮੇਰੀ ਜ਼ਿੰਦਗੀ ਛੋਟੀ ਹੋ ਗਈ ਮਾਂ ਮੈਂ ਕੁਝ ਵੀ ਤਾਣਾ ਕਰ ਸਕੀ ਮਾਂ ਮੈਂ ਕੁਝ ਵੀ ਤਾਣਾ ਕਰ ਸਕੀ ਮੇਰੀ ਬੋਟੀ ਬੋਟੀ ਨੋਚ ਦਿੱਤੀ ਤੇ ਅੱਗ ਵੀ ਮੈਨੂੰ ਲਾ ਦਿੱਤੀ ਇਸ ਪੜੇ ਜੱਗ ਅੰਦਰ ਮੈਂ ਕੁਝ ਵੀ ਤਾਣਾ ਕਰ ਸਕੀ ਮਾਂ ਮੈਂ ਕੁਝ ਵੀ ਤਾਣਾ ਕਰ ਸਕੀ ਕੁਝ ਦਿਨ ਰੋਲਾ ਪੈਣਾ ਏ ਫਿਰ ਸਭ ਨੇ ਚੁੱਪ ਹੋ ਜਾਣਾ ਏ ਫਿਰ ਹੋਰ ਕਿਸੇ ਨੇ ਆ ਕੇ ਮੇਰੀ ਥਾਂ ਤੇ ਬਹਿ ਜਾਣਾ ਏ ਅੱਜ ਰੂਹ ਮੇਰੀ ਪਈ ਪੁਕਾਰਾਂ ਕਰਦੀ ਮੇਰੀ ਮਾਂ ਨੂੰ ਭਾਵੇਂ ਚੁੱਪ ਕਰਾਇਓ ਨਾ ਹੰਝੂ ਉਸ ਦੀਆਂ ਅੱਖਾਂ ਦੇ ਆਪੇ ਹੀ ਸੁੱਕ ਜਾਣੇ ਨੇ ਮੇਰੀਆਂ ਯਾਦਾਂ ਦੇ ਸਹਾਰੇ ਉਹਨੇ ਰਹਿੰਦੇ ਸਾਮਕਾਨੇ ਨੇ ਮੈਂ ਸੁਣਿਆ ਜ਼ਾਲਮਾਂ ਨੂੰ ਮਾਰ ਦਿੱਤਾ ਵੇ ਲੋਕੀ ਖੁਸ਼ੀ ਮਨਾਉਂਦੇ ਨੇ ਇਹ ਕਿਸ ਗੱਲ ਦੀ ਖੁਸ਼ੀ ਵੇ ਲੋਕੋ ਅਜੇ ਚਿਤਾ ਮੇਰੀ ਬਲਦੀ ਏ ਇੱਕ ਹੋਰ ਚਿਤਾ ਤੇ ਪੈ ਗਈ ਏ ਅਜੇ ਫਿਰਦੇ ਕਈ ਹਿਵਾਨ ਬਣੇ ਕਾਨੂੰਨ ਬਣੇ ਕੁਝ ਐਸਾ ਅਜੇ ਹੀ ਕੋਈ ਸਜ਼ਾ ਹੋਵੇ ਅਜਿਹਾ ਕਰਨਾ ਤਾਂ ਦੂਰ ਰਹੇ ਰੂਹ ਸੋਚਣ ਤੇ ਵੀ ਕੰਬ ਜਾਵੇ ਫਿਰ ਨਾ ਕਿਸੇ ਦੀ ਧੀ ਵੇ ਲੋਕੋ ਨਾ ਕਿਸੇ ਦੀ ਭੈਣ ਮਰੇ ਨਾ ਕੋਈ ਧੀ ਭੁਖਿਆ ਰਹਿ ਕੇ ਇਨਸਾਫ ਦੀ ਮੰਗ ਕਰੇ ਨਾ ਫਿਰ ਤੀ ਨੂੰ ਜਨਮ ਦੇਣ ਤੇ ਕੋਈ ਫਿਰ ਮਾਂ ਡਰੇ ਕੋਈ ਫਿਰ ਮਾਂ ਡਰੇ ਇਹ ਇਕੱਲਿਆਂ ਸਰਕਾਰਾਂ ਦਾ ਕੰਮ ਨਹੀਂ ਇਹ ਹਰ ਮਹਿਕ ਮੇ ਹਰ ਬੰਦੇ ਦਾ ਕੰਮ ਹੈ ਲੋਕੋ ਜਿਹੜਾ ਰਹਿੰਦਾ ਵਿੱਚ ਸਮਾਜ ਹੋਵੇ ਕੁਝ ਅਜੇ ਹੀ ਸਿੱਖਿਆ ਦਾ ਪ੍ਰਸਾਰ ਹੋਵੇ ਨਾ ਕੋਈ ਬਣੇ ਦਰਿੰਦਾ ਨਾ ਜ਼ਾਲਮ ਇਨਸਾਨ ਬਣੇ ಧೀಕೋ ಬೇಮೋತಿ ಮೋತ್ ಮರೆ ಬೇಮೋತಿ ಮೋತ್ ಮರೇ